ਨਹੀਂ ਨੂੰ ਸਲੂਨ ਤੇ ਛੱਡਣ ਗਿਆ ਸੀ ਆਪਣੀ ਕਾਰ ਦੀ ਨੂੰ ਐਟੋ ਚ ਤੇ ਐਟੋ ਵਾਲਾ ਮੁੰਡਾ ਨੂੰ ਛੱਡ ਕੇ ਤੇ ਦੁਬਾਰਾ ਉਹ ਜੀ ਨਾਲ ਹੀ ਆਇਆ ਵਾ ਉਹ ਘਰੇ ਬਾਹਰ ਹੀ ਕੋਲ ਉਤਰਿਆ ਤੇ ਬੰਨੇ ਨੂੰ ਮੁੰਡਾ ਆਇਆ ਐਟੋ ਵਾਲਾ ਕਹਿੰਦਾ ਉਹ ਪੁੱਦੂ ਕਿੱਥੇ ਗਿਆ ਵਾ ਤੇ ਛੋਟੇ ਨੇ ਕਹਤਾ ਬਾਹਰ ਹੀ ਆ ਮਸ ਉਹ ਬੰਨੇ ਨਾਲ ਸੱਦ ਕੇ ਉਹਨੇ ਖੜਿਆ ਮੁੜ ਕੇ ਮੁੰਡਾ ਘਰ ਨਹੀਂ ਆਇਆ ਮੁੜ ਕੇ ਨਾਲ ਨਾਲ ਸ਼ਾਨੂੰ ਸ਼ਾਨੂੰ ਟੀਕਾ ਟੁਕਾ ਲਾ ਕੇ ਇਹਨੂੰ ਕਦੇ ਕਮਾਂਦੇ ਰੇ ਇਹ ਬਾਹਰ ਗਈ ਕਿ ਹਿੰਦੇ 7:30 ਵਜੇ ਤੋਂ 7:00 ਵਜੇ ਦੱਸਿਆ ਭਾਬੀ ਉਹ ਉਥੇ ਆਟੋ ਦੇ ਵਿੱਚ ਨੀਲੇ ਜਿਹੇ ਚ ਨਾ ਉਹ ਉਹ ਦੂਤਾ ਦੇ ਧੋਂ ਲੰਮਕਾਈ ਦੀ ਉਹਨੇ ਇਹਨੇ ਆ ਕੇ ਕਾਰ ਦੱਸਿਆ ਆਪਣੇ मामੂ ਨੂੰ ਦੌੜਾ ਗਿਆ ਇਹਨੇ ਮੈਨੂੰ ਉਹਦਾ ਸਿਆ ਮੈ ਵੀ ਗਈ ਉਹ ਮੁੰਡੇ ਨੂੰ ਸੁੱਟ ਕੇ ਉਥੇ ਰੂਲੀ ਦੇ ਉੱਤੇ ਤੇ ਆਪ ਦੌੜਣ ਦੇ ਹੀ ਉਹ ਫਿਰ ਉੱਥੋਂ ਹੀ ਫੜ ਲਿਆ ਇੱਕ ਦੌੜ ਗਿਆ ਇੱਕ ਫੜੋ ਗਿਆ ਮੇਰਾ ਮੁੰਡਾ ਮਾਰ ਕੇ ਉਥੇ ਸੁੱਟ ਕੇ ਦੇ ਹੀ ਟੀਕਾ ਲਾਇਆ ਤੈਨਾਂ ਚਾਹ ਲੈ ਟੀਕਾ ਲਾ ਕੇ ਉਹਦੇ ਉਹਦੇ ਜਿਆਦਾ ਲਾ ਕੇ ਘਰੋਂ ਸੁੱਟ ਗਿਆ ਨਿਸ਼ਾਨੀ ਕਰ ਦਨ ਨਿਸ਼ਾਨ ਛੱਡ ਦਿੱਤਾ ਤਾਂ ਹੀ ਉਹਨੇ ਹੁਣ ਉਹ ਸੈਂਟਰ ਉਹ ਆਇਆ ਹੀ ਹੈਗਾ ਇਹਨਾਂ ਨੂੰ ਪਤਾ ਹੀ ਨਹੀਂ ਕਰਦਾ ਇਹਨਾਂ ਨੇ ਬਦੋ-ਬਦੀ ਖੜਿਆ ਕਰੋ ਸੱਦ ਕੇ ਉਹਨੂੰ ਉਹ ਮੁੰਡਾ ਨਸ਼ਾ ਕਰਦੇ ਨੇ ਉਹ ਕਰਦੇ ਆ ਨਸ਼ੇ ਕੀ ਨਾ ਉਹਨਾਂ ਦੇ ਪਤਾ ਕੁਝ ਇੱਕ ਦਿਨ ਆ ਸਾਰੇ ਨੂੰ ਤੇ ਇੱਕ ਦਿਨ ਆ ਸਾਮੀ ਆ ਉਹ ਕਿਨੇ ਚਿਰ ਤੋਂ ਕਰ ਲੈਣਾ ਚਾਹ ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਨਸ਼ਿਆਂ ਤੇ ਤੁਹਾਡਾ ਮੁੰਡਾ ਵੀ ਨਸ਼ਾ ਕਰਦਾ ਸੀਗਾ ਸਾਡਾ ਪਹਿਲੇ ਕਰਦਾ ਸੀ ਫਿਰ ਸੈਂਟਰ ਮੈਂ ਕਰਵਾਇਆ 9 ਮਹੀਨੇ ਸੈਂਟਰ ਦਾਖਲ ਕਰਾਇਆ ਨੂੰ ਮੈਂ ਉਹਨੇ ਛੱਡਤਾ ਹੀ ਹੁਣ ਉਹ ਥੋੜਾ ਜਿਹਾ ਘਰ ਆਏ ਨੂੰ ਇਹਨਾਂ ਨੂੰ ਪਤਾ ਹੀ ਉਹ ਨਹੀਂ ਕਰਦਾ ਇਹਨਾਂ ਨੇ ਬਦੋ-ਬਦੀ ਸੱਦ ਕੇ ਖੜਿਆ ਨੂੰ ਕੱਲ ਕੀ ਕਹਿ ਕੇ ਲੱਗ ਗਏ ਨਾਲ ਇਨੇ ਬੰਨੇ ਨੇ ਕਿ ਅਮਰ ਨੂੰ ਪੈਸੇ ਲੈਣੇ ਆ। ਤੁਜੀ ਕੀ ਮੰਗ ਕਰਦੇ ਹੋ? ਭਾਈ ਮੰਗ ਇਹ ਕਰਨੇ ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ ਉਸਾਂ ਇਹ ਵੀ ਇਸ ਤਰ੍ਹਾਂ ਹੀ ਮਰਨ। ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ। ਪਿੰਡ ਨਸ਼ਾ ਕਰਨਾ ਕਿ ਵੇਖਦਾ ਪਿੰਡ ਨਸ਼ਾ ਬਹੁਤ ਵੇਖਦਾ ਪਿਆ ਇੱਥੇ ਕੋਈ ਨਹੀਂ ਇਹ ਹਟਾਉਂਦਾ ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਹਟਾਉਂਦਾ। ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ। ਕੋਈ ਪੁਲਿਸ ਨੂੰ ਕੰਪਲੇਨਟ ਕੀਤੀ ਕਿ ਪਿੰਡ ਵਾਲਿਆਂ ਨੇ? ਅਸੀਂ ਨਹੀਂ ਕੀਤੀ ਲੋਕਾਂ ਨੇ ਨਹੀਂ ਕਰਦੇ ਹੈਗੇ ਲੋਕੀ ਕਰਦੇ ਫਿਰ ਉੱਥੋਂ ਪਿੱਛੇ ਫਾੜ ਲੈਂਦੇ ਕਹਿੰਦੇ ਰਹਿਣ ਦਿਓ ਜੀ। ਰਹੰਦੋ ਸਾਡੇ ਕਿਹੜੇ ਬੱਚੇ ਕਰਦੇ ਜਨਸ਼ੀ ਜੀ ਇਹਦੀ ਫੋਟੋ ਸ਼ਾਦੀशुदा ਆ ਕਿੰਨੇ ਬੱਚੇ ਦੇ ਉਹ ਕੁੜੀਆ ਇੱਕ ਕੁੜੀਆ ਤੇ ਕਿੰਨੇ ਸਾਲ ਦੀ ਕੁੜੀਆ 5 ਸਾਲ ਦੀ ਬੁੜੇ ਦੀ ਕਿੰਨੀ ਐ ਜੀ ਅੰਨੀ ਮਰਦਾਂ 26 ਸਾਲ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਅਮਰਤਮ ਸਿੰਘ ਜੀ ਸਾਨੂੰ ਸੋਨੂੰ ਮਸੀ ਵਾਸੀ ਬਾਬੋਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ ਚ ਪਈ ਹੈ ਉਹਦੇ ਸਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ ਫਿਰ ਅਸੀਂ ਉਹਨ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮਿਲ ਕੀਤਾ ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖਿਆ ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਨੇ ਕੀ ਬਿਆਨ ਦਿੱਤਾ ਹੈ ਪਰਿਵਾਰ ਨੇ ਜੋ ਵੀ ਬਿਆਨ ਲਿਖਾਇਆ ਸਾਨੂੰ ਉਹਨਾਂ ਦੇ ਮੁਤਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ